ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਅਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬੂਟੇ ਕੋਲ ਆਏ ਹਾਂ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਦੋਸਤੋ ਇਸ ਕਿੱਲੇ ਦੇ ਉੱਪਰ ਪਹਿਲਾਂ ਵੀ ਕਾਫੀ ਆਏ ਆ, ਤੁਹਾਨੂੰ ਦਿਖਾਏ ਆਪਾਂ। ਜਦੋਂ ਵੀ ਨਵਾਂ ਨਗ ਆਉਂਦਾ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਅੱਜ ਦੋ ਮੱਝਾਂ ਦੋਸਤੋ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ। ਇੱਕ ਮੱਝ ਬਿਲਕੁਲ ਤਾਜੀ ਸੂਈ ਸਵਾਈ ਆ ਤੇ ਇੱਕ ਗੱਬਣ। ਵਹਿੜਾਂ ਵੀ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੀਆਂ, ਮੱਝਾਂ ਵੀ ਆਉਂਦੀਆਂ ਨੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਓ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਬਿਲਕੁਲ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਪਸ਼ੂ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਤੇ ਅਮਰਕੋਟ ਅੱਡਾ ਲੱਗਦਾ ਦੋਸਤੋ, ਅਮਰਕੋਟ ਤੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਅਮੀਰਕੇ। ਅੱਜ ਤਰੀਕ 23 ਮਈ ਤੇ ਸਮਾਂ ਕੋਈ ਸ਼ਾਮ ਦੇ ਦੋਸਤੋ 4:30 ਵਜੇ ਇਹ ਆਪਾਂ ਕਵਰੇਜ ਕਰਨ ਜਾ ਰਹੇ ਹਾਂ। ਆਓ ਲੈਂਦੇ ਹਾਂ ਪੂਰੀ ਡਿਟੇਲ ਵੀਰ ਬੂਟੇ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਬੂਟੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰ ਜੀ ਠੀਕ ਠਾਕ?
ਹਾਂ, ਚੜ੍ਹਦੀ ਕਲਾ ਸੰਧੂ ਸਾਹਿਬ, ਚੜ੍ਹਦੀ ਕਲਾ।
ਠੀਕ ਆ ਜੀ। ਅੱਛਾ ਤੇ ਵੀਰ ਬੂਟੇ, ਇਸੇ ਤਰ੍ਹਾਂ ਪਸ਼ੂ ਆਪਣੇ ਆਈ ਚਲਾਈ ਵਾਲੇ ਬਸ ਆਉਂਦੇ ਰਹਿੰਦੇ ਆ
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਜੀ ਆਪਾਂ ਚਲੋ ਮੰਨ ਲਓ ਅੱਜ ਵੀਡੀਓ ਪਾ ਲਈਏ, ਡੰਗਰ ਸੇਲ ਹੋ ਗਏ ਨਾ, ਵੀਰ ਭਰਾ ਜੁੜ ਜਾਂਦੇ, ਮੁੜ ਕੇ ਉਸ ਤਰ੍ਹਾਂ ਹੀ ਕਈ ਡੰਗਰ ਮੰਗਾ ਲੈਂਦੇ ਆ, ਉਹ ਨੰਬਰ ਵੀ ਚੱਲ ਜਾਂਦੇ ਉਹਨਾਂ ਕੋਲ, ਫਿਰ ਇਹ ਕਾਰਨ ਹੋ ਜਾਂਦਾ।
ਜੀ। ਠੀਕ ਆ ਜੀ। ਆ ਠੀਕ ਆ ਜੀ, ਠੀਕ ਆ, ਠੀਕ ਆ।
ਐਤਕੀ ਵੀਡੀਓ ਫਿਰ ਇਸ ਕਰਕੇ ਫਿਰ ਕਣਕ ਕੁਣਕ ਆ ਗਈ ਤੇ ਥੋੜਾ ਜਿਹਾ ਮਾਲ ਤੁਹਾਨੂੰ ਪਤਾ ਫਿਰ ਤੂੜੀ ਤਾੜੀ ਬਣਾਉਣ ਲੱਗ ਪਏ, ਫਿਰ ਘੱਟ ਲਿਆ ਗਿਆ।
ਹਾਂ, ਸੀਜ਼ਨ ਸੀਜ਼ਨ ਦਾ ਟਾਈਮ ਸੀ।
ਹਾਂ, ਜਿੰਨਾ ਕਿ ਥੋੜੀ ਡੰਗਰ ਦੀ ਖਿੱਚ ਰਹੀ ਆ, ਜਿੰਨੇ ਇੱਕ ਅੱਧਾ ਲਈਦਾ ਵੈਸੇ ਵਿਕ ਜਾਂਦਾ।
ਹਾਂ, ਆ ਇਦਾਂ ਹੀ ਆ ਜੀ।
ਹਾਂ, ਮੈਂ ਕਿਹਾ ਜੁੜ ਗਿਆ ਵੀਰ ਦੇ ਨਾਲ, ਵਾਹਵਾ ਚਿਰ ਹੋ ਗਿਆ ਐਤਕੀ।
ਆ ਸਮਾਂ ਪੈ ਗਿਆ ਵਿੱਚ।
ਹਾਂਜੀ ਹਾਂਜੀ
ਅੱਛਾ ਲੈ ਵੀ ਵੀਰ ਬੂਟੇ, ਇੱਕ ਅੱਜ ਆਪਣੇ ਕੋਲ ਜਿਹੜੀ ਇੱਕ ਮੱਝ ਸੂਈ ਹੈ ਤੇ ਇੱਕ ਗੱਭਣ।
ਹਾਂਜੀ ਹਾਂਜੀ,
ਨੀਲੀ ਰਾਵੀ ਦੀ ਜਿਹੜੀ ਪਿੱਛੇ ਤੁਹਾਡੇ ਟੇਢੇ ਕੱਟ ਦੇ ਵਿੱਚ ਇਹ ਗੱਭਣ।
ਇਹ ਗੱਬਣ ਇਹ ਲੈਂਦੀ 5-4 ਦਿਨ ਅਜੇ।
ਠੀਕ ਹੈ ਜੀ। ਲਓ ਜੀ। ਸੋ ਦੋਸਤੋ ਇੱਕ ਗੱਭਣ ਆ ਜਿਹੜੀ ਨੀਲੀ ਰਾਵੀ ਦੀ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ ਦੂਜੇ ਨੰਬਰ ਤੇ। ਸਟਾਰਟਿੰਗ ਆਪਾਂ ਸ਼ੁਰੂਆਤ ਇਸ ਪਹਿਲੇ ਨੰਬਰ ਵਾਲੀ ਝੋਟੀ ਤੋਂ, ਇਸ ਮੱਝ ਤੋਂ ਕਰ ਲਾਂਗੇ।
ਪਹਿਲਾਂ ਸੰਧੂ ਸਾਹਿਬ ਆਪਾਂ ਬੱਚਾ ਵਿਖਾਉਣਾ, ਕਈ ਰਾਤ ਆਖਦੇ ਨੇ ਨਾ ਛੋਟਾ ਬੱਚਾ ਹੁੰਦਾ ਆ, ਪੂਰਾ ਹਫਤੇ ਦਾ ਇਹ ਫਲ।
ਅੱਛਾ, ਹਾਂ, ਇੱਕ ਹਫ਼ਤੇ ਦਾ ਚੰਗੇ ਸੀਮਨ ਦਾ ਬੱਚਾ ਹੈ।
ਹਾਂ, ਇੱਕ ਹਫਤੇ ਦਾ। ਹਾਂਜੀ ਹਾਂ, ਚੰਗੇ ਸਾਹਿਬ ਜੈਡ ਬਲੈਕ ਆ ਵੀ, ਪੂਛ ਪਾਛ ਵੀ ਬੱਚੇ ਹੀ ਚੰਗਾ ਪਲਿਆ, ਪੂਰੇ ਹਫਤੇ ਦਾ ਜੇ।
ਹਾਂ, ਹੂੰ ਹੂੰ।
ਆ ਮੱਝ ਦੇ ਕੋਲ ਆਪਾਂ ਚੱਲਦੇ ਆ।
ਲਓ ਜੀ।
ਮੱਝ ਦੇ ਥੱਲੇ ਸੰਧੂ ਸਾਹਿਬ ਹੈ ਦੁੱਧ ਤਾਂ ਹੈਗਾ 13-14, ਥੋੜੇ ਪੱਠੇ ਪੁੱਠੇ ਘਟ ਗਏ, ਹੁਣ 12 ਲੀਟਰ ਹੋਊ ਦੁੱਧ ਦੇ ਥੱਲੇ।
ਜੀ 12 ਲੀਟਰ।
ਹਾਂਜੀ, ਤੇ ਮੱਝ ਦੁੱਧ ਵਧੂਗਾ ਜੀ, ਮੈਲਾ ਮੂਲਾ ਮੈਂ ਤੇ ਮਾਰਨਾ।
ਹੂੰ,
ਚੁਆਈ ਗਾਵਾਂ ਨਾਲ ਸੰਧੂ ਸਾਹਿਬ ਆਦੇ ਦੀ ਬਹੁਤ ਜ਼ਿਆਦਾ ਚੁਆਈ ਆ, ਤੇ ਮੈਂ ਵੀ ਕਰਤੂਤ ਵਾਲੀ ਆ।
ਅੱਛਾ ਜੀ। ਤੇ ਹਾਂਜੀ, ਸੂਆ ਦੂਜਾ।
ਹਾਂ, ਸੂਆ ਦੂਜਾ, ਦੋਵਾਂ ਤੋਂ ਦੂਜਾ ਸੂਆ ਹੀ ਆ।
ਲਓ ਦੋਸਤੋ ਸੂਆ ਦੂਜਾ ਸੂਈ ਆ ਤੇ 12 ਕਿਲੋ ਦੀ ਮਾਲਕਨ, ਠੀਕ ਹੈ ਜੀ। 12 ਕਿਲੋ
12 ਕਿਲੋ ਸੰਧੂ ਸਾਹਿਬ ਇਸ ਤਰ੍ਹਾਂ ਜਿੰਨੀ ਗਰਮੀ ਪੈਣ ਡਈ ਨਾ, 12 ਕਿਲੋ ਕਰਤੂਤ ਵਾਲਾ ਨਗਰ ਕੋ ਦੁੱਧ ਦੇਣ ਡਿਆ।
ਹਾਂ ਹਾਂ, ਇਦਾਂ ਹੀ ਆ ਬਿਲਕੁਲ।
ਹਾਂ, ਅਜੇ ਵਧੂਗੀ ਮੈਂ ਆ, ਮੀਂਹ ਮੂੰਹ ਪੈ ਗਿਆ, ਪੱਠੇ ਪੁੱਠੇ ਹੋ ਗਏ ਤੇ ਫਰਕ ਪੈ ਜਾਂਦਾ।
ਹਾਂ,
ਗਰਮੀ ਤੁਹਾਨੂੰ ਪਤਾ ਅੱਤ ਕਰਾਈ ਫਿਰ ਰਹੀ ਹੁਣ।
ਬਹੁਤ ਜ਼ਿਆਦਾ ਟੈਂਪਰੇਚਰ ਹੀ ਬਹੁਤ ਜ਼ਿਆਦਾ
ਹਾਂ, ਜੇ ਵੰਡ ਪਾ ਦੇ ਜ਼ਿਆਦਾ ਡੰਗਰ ਨੂੰ ਬੁਖਾਰ ਹੋ ਸਕਦਾ।
ਸਹੀ ਹੈ। ਤੇ ਵੀਰ ਬੂਟੇ ਬਾਕੀ ਚੋਣ ਚਾਣ ਭਰਾ ਭਰੂ ਆਪਣੇ।
ਚੁਆਈ ਦਾ ਸੰਧੂ ਸਾਹਿਬ ਤੈਨੂੰ ਕੀ ਦੱਸਗੇ, ਬਹੁਤ ਜ਼ਿਆਦਾ ਚੁਆਈ ਚੰਗੀ ਹੈ।
ਆ ਐਨ ਪੋਲੀ ਰੂਹੀ ਆ
ਮੈਂ ਨਾ ਬਾਅਦ ਦੀ ਗੱਲ ਆਪਾਂ ਵੀਡੀਓ ਧਾਰਾਂ ਮਰਾ ਕੇ ਵਿਖਾ ਦਿੰਦੇ ਆ।
ਦੋਸਤੋ। ਥਣ ਥੁਣ ਵੇਖੋ, ਗੁੱਲ ਥਣ ਆ, ਠੀਕ ਆ ਜੀ, ਹੱਥੀ ਚਵਾਈ ਦਾ ਥਣ
ਮੈਂ ਨਾ ਕੋਈ ਕਾਰ ਨਹੀਂ, ਚੁਆਈ ਦਾ ਬਹੁਤ ਚੰਗੀ ਚੁਆਈ ਆ। ਨਾੜਾਂ ਨੂੜਾਂ ਵੇਖ ਗਾਵਾਂ ਵਰਗਾ ਹੀ ਆ ਹਿਸਾਬ ਇਹਦਾ,
ਮਾਰ ਲਓ ਜੀ।
ਬਹੁਤ ਪੋਲੀ ਚੋਣ ਚ।
ਠੀਕ ਆ। ਸੋ ਕੱਦ ਜ਼ਰੂਰ ਆਪਾਂ ਦੋਸਤੋ ਜ਼ਿਕਰ ਕਰ ਦਿੰਦੇ ਆ, ਕੱਦ ਫੁੱਲ ਵੱਡਾ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਫੇਸ ਫੂਸ ਕੁਆਲਿਟੀ ਮੂੰਹ ਮੱਥੇ ਦੀ ਆ, ਤੁਸੀਂ ਦੇਖੋ, ਠੀਕ ਆ। ਸਿੰਗਾਂ ਸੁੰਗਾਂ ਦੀ ਵੀ ਬਹੁਤ ਵਧੀਆ, ਕੱਦ ਕਾਠ ਦੇ ਨਾਲ ਪੂਰਾ ਮੇਚ ਬਿਲਕੁਲ ਜਿਹੜਾ ਦੋਸਤੋ ਮੈਚਿੰਗ ਆ ਇਹਨਾਂ ਸਿੰਗਾਂ ਦੀ, ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ।
ਆਹ ਵੇਖ ਲਓ ਕਿੱਥੇ ਆਉਣ ਡਈ ਆ। 6 ਫੁੱਟ ਕੱਦ ਪੂਰਾ ਕਿੱਥੇ ਆਉਣ ਡਈ ਮੱਝ।
ਸੋ ਚੌੜੇ ਪਿੱਠ ਪੁੜੇ ਦੇ ਵਿੱਚ, ਪਤਲੇ ਪਿੰਡੇ ਦੀ, ਫੁੱਲ ਵੱਡੇ ਕੱਦ ਕਾਠ ਦੀ। ਇੱਕ ਵਾਰੀ ਖੋਲ ਕੇ ਦਿਖਾਈਏ ਵੀਰ।
ਬਹੁਤ ਕਰਤੂਤ ਵਾਲੀ ਸੰਧੂ ਸਾਹਿਬ ਮੈਂ। ਖੋਲੋ ਨਹੀਂ ਤੇ।
ਲਓ ਦੋਸਤੋ, ਵੈਸੇ ਜ਼ਿਆਦਾਤਰ ਗਰਮੀ ਪੈਣ ਦੇ ਕਾਰਨ ਵੀ ਜਿਹੜਾ ਪਸ਼ੂ ਬਿਲਕੁਲ 12 ਕਿਲੋ ਤੇ ਚੱਲ ਰਿਹਾ, ਤੇ ਉਮੀਦ ਕਰਦੇ ਆ ਵੀ ਦੁੱਧ ਸੋਹਣਾ ਚਵਾਉਣਾ ਚਾਹੀਦਾ ਜੇ ਹਫਤੇ ਦੀ ਸੂਈ ਆ।
ਇਹ ਦੁੱਧ ਸੰਧੂ ਸਾਹਿਬ ਦੇਣੋਂ ਫਰਕ ਨੇ, ਪੱਠੇ ਪੁੱਠੇ ਹੋ ਗਏ ਨਾ। ਕਰਮ ਵਾਲੀ 15 ਕਿਲੋ ਦੁੱਧ, 15 ਕਿਲੋ ਆਂਦਾ ਕੁਝ ਨਹੀਂ ਦੁੱਧ।
ਹਾਂਜੀ ਹਾਂਜੀ, ਆਹਾ। ਲਓ ਵੀ ਦੋਸਤੋ, ਕਰੋ ਚੈੱਕ। ਵੈਸੇ ਹੁਣ ਸ਼ਾਮ ਦਾ ਟਾਈਮ ਆ, ਬਿਲਕੁਲ ਚਵਾਈ ਦਾ ਸਮਾਂ ਨੇੜੇ ਆਉਂਦਾ ਜਾਂਦਾ, ਠੀਕ ਹੈ ਜੀ। ਤੇ ਬਿਲਕੁਲ ਲੇਵਾ ਹਵਾਨਾ ਭਰਿਆ, ਠੀਕ ਹੈ ਜੀ, ਦੁੱਧ ਨਾਲ। ਤੇ ਨਾਰਮਲੀ ਇੱਕ ਜੱਜਮੈਂਟ ਤੁਹਾਨੂੰ ਹੋ ਜਾਊਗੀ, ਸ਼ਾਮ ਦਾ ਟਾਈਮ ਕੋਈ 3:30 4, 4 ਵਜੇ ਦਾ ਸਮਾਂ ਹੋਣਾ, ਠੀਕ ਆ।
ਮੋੜਦਾ ਨਹੀਂ ਲਿਆ।
ਸੋ ਕੱਦ ਕੁੱਦ ਦੀ ਬੜੀ ਸੋਹਣੀ ਆ, ਸੋਹਣੇ ਕੱਦ ਕਾਠ ਦੇ ਵਿੱਚ ਆ, ਵੱਡੇ ਕੱਦ ਕਾਠ ਦੀ ਆ, ਠੀਕ ਆ। ਕੋਈ ਦੂਰੋਂ ਨੇੜਿਓਂ ਵੀਰ ਤੁਰਦਾ ਤੇ ਇੱਕ ਤੁਸੀਂ ਐਸਟੀਮੇਟ, ਇੱਕ ਅੰਦਾਜ਼ਾ ਲਾ ਕੇ ਤੁਰ ਪਿਓ ਵੀ ਵੱਡੇ ਕੱਦ ਕਾਠ ਦੇ ਵਿੱਚ ਆ।
ਬਣਦੀ ਬੁਣਦੀ ਵੇਖੋ ਐ ਗਾਵਾਂ ਵਾਂਗੂ ਫਸੀ ਪਈ ਆ ਤੇ ਡਾਕਲਾ ਫੜ ਕੇ।
ਆ ਲਓ ਜੀ, ਆ ਡੱਕਿਓ ਇੱਕ ਵੀਰ, ਆ ਡੱਕਿਓ ਮਾੜਾ ਦਿਖਾ ਦਈਏ ਇੱਕ ਵਾਰੀ ਥਣ ਥੁਣ ਇੱਧਰ ਐਨੂੰ ਘੁਮਾ ਲਿਆ ਜੀ, ਆ ਰੋਕ ਲਿਆ ਜੀ।
ਡੱਕ ਇੱਥੇ।
ਲਓ ਜੀ, ਠੀਕ ਆ।
ਚੱਡਾ ਵੇਖੋ ਕਰਮ ਵਾਲੀ ਦਾ ਨਾ।
ਹਾਂ
ਅਜੇ ਸੰਧੂ ਸਾਹਿਬ 6 ਵਜੇ ਚਵਾਈ ਨੇ ਆ, ਪੂਰੀ ਬਾਹਰ ਨਿਕਲ ਜਾਂਦੀ ਆ ਆਪਦੇ ਟਾਈਮ ਤੇ।
ਠੀਕ ਆ ਜੀ। ਲਓ ਵੀ ਦੋਸਤੋ, ਠੀਕ ਆ, ਬਹੁਤ ਸੋਹਣੀ ਝੋਟੀ ਆ, ਵਧੀਆ ਕੱਦ ਕਾਠ ਦੇ ਵਿੱਚ। ਤੇ ਸਭ ਤੋਂ ਅਹਿਮ ਗੱਲ ਜਿਹੜੀ ਦੋਸਤੋ ਚੰਗੇ ਮਿਲਕ ਵਾਲੀ ਆ, 12 ਲੀਟਰ ਹੁਣ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ, ਉਹ 12 ਲੀਟਰ ਦਾ ਚਵਾ ਇਸ ਟਾਈਮ ਇਹਦੇ ਥੱਲੇ ਰੈਡੀ ਆ।
ਯਾਰ ਦੁੱਧ ਵਾਲਾ ਡੰਗਰ ਹੁੰਦਾ ਸੰਧੂ ਸਾਹਿਬ, ਉਹ ਤੁਹਾਨੂੰ ਪਤਾ ਥੋੜਾ ਘਣਾ ਫਿਰ ਹੁੰਦਾ ਹੀ ਆ ਇਹਨੇ ਦੁੱਧ ਦੇਣਾ।
ਹਾਂਜੀ, ਹੂੰ ਹੂੰ
ਦੇਖੋ ਐ ਪੂਰੀ ਚਮੜੀ ਬਰੀਕ ਅੱਜ ਆਏ।
ਆਹ ਦੇਖੋ ਜੀ,
ਹਾਂ, ਇਹ ਨਹੀਂ ਮੋਟੇ ਚੰਮਦੀ ਉਹ।
ਬਿਲਕੁਲ ਐਨ ਪਤਲੇ ਪਿੰਡੇ ਦੀ ਹੈ, ਠੀਕ ਆ।
ਹਾਂ
ਤੇ ਬੂਟੇ ਵੀਰੇ ਦੀ ਕੀ ਡਿਮਾਂਡ ਕਰਦੇ ਪਏ ਜੇ?
ਮਾਨ ਤਾਂ ਸੰਧੂ ਸਾਹਿਬ ਇਹੋ ਮੱਝਾਂ ਵੇਖਦੇ ਆ, ਇੱਕ 30 ਦੀ 35 35 ਲੋਕ ਮੁੱਲ ਕੀਤੀ ਜਾਂਦੇ ਆ।
ਹੂੰ ਹੂੰ
ਆਪਾਂ ਇੱਕ 18 ਦਿਆਂਗੇ, ਭਾਵੇਂ ਮੁੱਲ ਇੱਕ 25 ਕਰੀਏ 30 ਕਰੀਏ, ਇੱਕ 18 ਦੀ ਹਾਂ ਨਾ ਦਾਂਗੇ।
1.18 ਦੀ, ਠੀਕ ਹੈ ਜੀ।
ਮੱਝ ਕਰਤੂਤ ਜਿਹੜਾ ਕਰੂਗਾ ਯਾਦ ਹੀ ਕਰੂਗਾ, ਭਾਵੇਂ ਨਿੱਕਾ ਬੱਚਾ ਚੋਈ ਹੋਵੇ।
ਹੂੰ ਹੂੰ ਬਿਲਕੁਲ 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 ਜੀ।
ਆਪਾਂ ਧਾਰਾ ਮਾਰ ਕੇ ਵਿਖਾਉਣੇ ਆ, ਵੀਡੀਓ ਪਾਉਂਦੇ ਮੱਝ ਦੀ ਪਾਲ ਗਏ।
ਲਓ ਦੋਸਤੋ, 1,18,000 ਦੀ ਜੈਸ ਨੋ ਆ, ਠੀਕ ਆ। ਸੋ ਮੱਝ ਤੁਸੀਂ ਦੇਖ ਲਈ ਆ, ਲੰਮੀ ਵੀ ਪੂਰੀ ਆ, ਉੱਚੀ ਵੀ ਪੂਰੀ ਆ, ਠੀਕ ਆ।
ਪੂਰੀ ਬੰਦੇ ਏਡੀ ਮੱਝ ਆ।
ਤੇ ਬਾਕੀ ਇਕੱਲੇ ਕੱਦ ਕਾਠ ਦੀ ਮਾਲਕਾਂ ਨਿੱਗੀ, ਚੰਗੀ ਕਰਤੂਤ ਵੀ ਹੈਗੀ ਆ ਪੱਲੇ, ਠੀਕ ਆ ਜੀ। ਬਹੁਤ ਵਧੀਆ ਚੰਗੇ ਦੁੱਧ ਤੇ ਚੱਲਣ ਡਈ ਆ। ਸੋ 12 ਲੀਟਰ ਹੁਣ ਜਿਹੜਾ ਚੋਗੇ ਲਿਜਾਓਗੇ ਆ।
ਆ ਬੰਦਾ ਮੇਰਾ ਦੂਜੇ ਬੰਨੇ ਦੇਖਦਾ ਨਹੀਂਗਾ।
ਲਓ ਜੀ, ਠੀਕ ਆ। ਸੋ ਕੱਦ ਤਾਂ ਆਪਾਂ ਜ਼ਿਕਰ ਕਰਤਾ ਵੀ ਵੱਡੇ ਕੱਦ ਕਾਠ ਦੇ ਵਿੱਚ ਆ, ਦੁੱਧ ਦੁੱਧ ਚੰਗਾ ਖਾਸਾ, ਕੋਈ ਚੰਗੀ ਸੇਵਾ ਕਰ ਲੂਗਾ ਦੁੱਧ ਵਧੀਆ ਚਵਾ ਦੂਗਾ। ਹਜੇ ਕੁਝ ਕੁ ਦਿਨਾਂ ਦੀ ਸੂਈ ਹੈ ਮੱਝ, ਹਫ਼ਤੇ ਕੁ ਦੀ, ਠੀਕ ਆ। ਲੈ ਵੀ ਵੀਰ ਬੂਟੇ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਨੀਲੀ ਰਾਵੀ ਦੀ ਖੜੀ ਮੱਝ।
ਹਾਂਜੀ, ਇਹ ਨੀਲੀ ਦੀ ਹੈ ਜੀ। ਹਾਂਜੀ, ਇਹ ਵੀ ਸੰਧੂ ਸਾਹਿਬ ਦੂਜੇ ਸੂਏ ਜੇ।
ਦੂਜਾ।
ਦੂਜਾ।
ਤੇ ਆ ਲਓ ਜੀ। ਲਓ ਜੀ ਦੋਸਤੋ, ਸ਼ਕੀਨੀ ਸ਼ਕੂਨੀ ਕਰੋ ਚੈੱਕ।
ਇਹਦੇ ਕੱਟ ਬਿੱਲੀ ਮਣਕੀ ਆ, ਗੁਲਾਬੀ ਅੱਖ ਜੇ।
ਤੇ ਆ ਲਓ ਜੀ, ਠੀਕ ਹੈ। ਸੋ ਡਿੰਗਾ ਚੀਰ ਆ ਦੋਸਤੋ, ਟੇਢਾ ਕੱਟ ਤੇ ਹਫਤਾ ਲੈ ਜੂ ਅਜੇ।
ਹਫਤਾ ਲੈ ਜੂ। ਫਿਰ ਇਹ ਸੰਧੂ ਸਾਹਿਬ ਥਣ ਥੋੜਾ ਲੱਗਦਾ ਨਾ, ਥਣ ਬਹੁਤ ਤਿੱਪਣ ਪੋਲੀ ਆ।
ਹਾਂਜੀ, ਠੀਕ ਆ ਜੀ।
ਐ ਰੂੰ ਵਰਗੀ ਤਿੱਪਣ ਦੇ।
ਠੀਕ ਆ।
ਠੰਡੀ ਠੁੰਡੀ ਮੈਂ ਉਹਦੀ ਕਾਹਲੀ ਨਹੀਂ ਕਿ ਜਿਤਨਾ ਮਰਜ਼ੀ ਨੂੰ ਲਈ ਫਿਰੋ, ਬਣੂਗੀ ਚੰਗੀ ਮੈਂ ਖਿਲਾਰੇ ਵਾਲੀ ਆ ਵੇਖੋ, ਐਵੇਂ ਨੀ ਗਾ, ਪੂਰੀ ਬਣੂ ਮੱਝ।
ਹੂੰ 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 ਲਓ ਵੀ ਦੋਸਤੋ, ਪੰਡਾ ਪਾਊ ਗਰਮਾਂ ਵਾਲੀ।
ਪੰਡਾ ਪੂਰੀਆਂ ਪਾਊਗੀ ਇਹ।
ਠੀਕ ਆ ਜੀ। ਤਾਂ ਤਕਰੀਬਨ ਤੁਸੀਂ ਵੇਖੋ ਥੱਬਿਆਂ ਦੇ ਥੱਬੇ ਲੇਵਾ ਬਣਾਊਗੀ। ਟੇਢੇ ਕੱਟ ਦੇ ਵਿੱਚ ਆ, ਬਹੁਤ ਵੀਰ ਪਸੰਦ ਕਰਦੇ ਆ, ਠੀਕ ਆ।
ਇਹ ਵੀ ਵੇਖੋ, ਆ ਵੇਖੋ ਇਹਦੇ ਵੀ ਸੰਧੂ ਸਾਹਿਬ।
ਤੇ ਪਤਲਾ ਪਿੰਡਾ ਤੁਸੀਂ ਵੇਖੋ, ਪਤਲੇ ਤੋਂ ਵੀ ਪਤਲਾ।
ਆਵੇ ਹਾਂ, ਪੂਰਾ ਐ ਮੁਲਾਇਮ ਪਿੰਡਾ ਲੈ ਆ ਲੈ।
ਆਹ ਵੇਖੋ ਜੀ, ਬਿਲਕੁਲ ਗੰਢੇ ਦੇ ਛਿਲਕ ਜਿਹਾ। ਆਹ ਲਓ, ਠੀਕ ਆ। ਆਹ ਲਓ ਜੀ,
ਠੰਡੀ ਸੰਧੂ ਸਾਹਿਬ ਉਤੋਂ ਹੀ ਮੱਝ ਨਾ ਵਿਚਾਰੀ ਹੁਣ ਤਾਂ ਚਲੋ ਮਾਰਾ ਕਰਦੀ ਕੁਛ ਨਹੀਂ ਆਂਦੀ, ਇਸ ਤਰ੍ਹਾਂ ਮੈਂ ਤਿੱਪ ਕੇ ਲਿਆਂਦੀ ਸੀ, ਤਿੱਪਣ ਬਹੁਤ ਰੂੰ ਵਰਗੀ ਆ।
ਆ ਪੂਰੀ। ਹੂੰ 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 ਠੀਕ ਆ ਜੀ। ਲਓ ਵੀ ਦੋਸਤੋ, ਇੱਕ ਵਾਰੀ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਨੇ ਆ।
ਖੋਲ ਲੈਂਦੇ।
ਦੂਜਾ ਸੂਆ ਇਸ ਝੋਟੀ ਦਾ ਸੂਣਾ, ਠੀਕ ਆ ਜੀ। ਹਫਤਾ ਕੁ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ। ਬਾਕੀ ਹਵਾਨਾ ਲੇਵਾ ਵੇਖੋ ਤੁਸੀਂ ਕਿੱਥੋਂ ਸ਼ੁਰੂ ਹੁੰਦੀ ਕਰਮਾਂ ਵਾਲੀ, ਧੁੰਨ ਤੋਂ ਬਿਲਕੁਲ ਸਟਾਰਟਿੰਗ ਆ ਲੇਵੇ ਦੀ।
ਇਹ ਗਾੜ ਵੀ ਹੋਣੀ, ਪਛਾੜ ਵੀ ਹੋਣੀ ਆ।
ਹਾਂ ਠੀਕ ਹੈ ਜੀ। ਅੱਛਾ ਵੀਰ ਬੂਟੇ ਹੈ ਜੰਪਲ ਇੱਧਰ ਦੀ, ਜਿਵੇਂ ਆਪਣੇ ਏਰੀਏ ਬਾਰਡਰ ਬਰੀਡ ਦੀ ਇੱਧਰ ਦੀ।
ਆਪਣੇ ਆਪਣੇ ਏਰੀਏ ਦੀ ਇੱਧਰ ਦੀ ਆ ਜੀ।
ਠੀਕ ਹੈ ਜੀ। ਸੋ ਵੇਖੋ ਦੋਸਤੋ, ਵਜਨ ਵਜੂਦ ਕਰਮਾਂ ਵਾਲੀ ਦਾ ਬਹੁਤ ਵਧੀਆ ਖੂਬਸੂਰਤ ਕੁਆਲਿਟੀ ਦੀ ਮੱਝ, ਚੌੜਾ ਪਿੱਠ ਪੁੜਾ, ਪੂਰੀ ਰਾਜੀ ਆ, ਠੀਕ ਹੈ ਜੀ। ਨਿੱਗਰ ਨੁੱਗਰ ਬਿਲਕੁਲ ਉੱਪਰੋਂ
ਜਿਸ ਤਰ੍ਹਾਂ ਥੋੜੀ ਮੋਹਰਾਂ ਦੀ ਮੱਝ ਗਰਮ ਹੁੰਦੀ ਹੈ ਨਾ, ਇਹ ਠੰਡੀ ਬੜੀ ਵਿਚਾਰੀ, ਇਹਨੇ ਕੁਛ ਆਖਣਾ ਕੁਛ ਨਹੀਂ, ਇਸ ਤਰ੍ਹਾਂ ਮਰਜ਼ੀ ਕੋਈ ਇਹਨੂੰ ਲਈ ਫਿਰੇ, ਜੋ ਕਰ ਮਰਜ਼ੀ।
ਆਹ। ਹਾਂ ਲਓ ਜੀ, niliravi ਦੀ ਦੋਸਤੋ ਅਕਸਰ ਆਪਾਂ ਕਹਿ ਦਿੰਦੇ ਵੀ ਪਸ਼ੂ ਠੰਡੇ ਧੀਰੇ ਆ, ਸੀਲ ਸਰਾਗਾ, ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਕਾਹਲ ਨਹੀਂ ਹੈਗੀ ਗੀ।
ਮੋੜ ਦਾ ਡੱਕ ਲਾ। ਠੰਡੇ ਹੁੰਦੇ ਹਾਂ। ਹੁਮਾ ਵਿਖਾ ਮੁਖੜਾ ਦਾ ਕਰਾਂ ਵਿਖਾ ਇਹਨੂੰ ਕਰ ਘੁਮਾ ਦੂਜੇ ਬੰਨੇ ਚੱਲ ਕੰਮ।
ਆ ਦਿਖਾਇਓ ਮਾੜਾ ਜਿਹਾ, ਇੱਕ ਵਾਰੀ ਘੁਮਾ ਦਿਓ ਤੇ। ਆ ਲਓ ਜੀ, ਆਹ ਦੇਖੋ, ਆਹ ਦੇਖੋ ਜੀ, ਠੀਕ ਆ।
ਐ ਪੂਰੀ ਬਿੱਲੀ ਬਣਕੀ ਆਖਿਆ ਗੁਲਾਬੀ।
ਆ ਬਿਲਕੁਲ ਗੁਲਾਬੀ ਸੁਰਖ ਕੋਲੇ, ਠੀਕ ਹੈ ਜੀ।
ਹਾਂ
ਤੇ ਟੇਢਾ ਕੱਟ, ਡਿੰਗਾ ਚੀਰ। ਸੋ ਹਰ ਇੱਕ ਵੀਰ ਦੀ ਪਸੰਦ ਆ ਦੋਸਤੋ, ਜਿਹੜੇ ਵੀਰ ਕਾਫੀ ਸਰਚ ਕਰਦੇ ਫਿਰਦੇ ਆ, ਭਾਲ ਕਰਦੇ ਆ ਵੀ ਨੀਲੀ ਰਾਵੀ ਦਾ ਪਸ਼ੂ ਚਾਹੀਦਾ, ਤਾਂ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਤੇ ਮੱਝ ਵੀ ਚੰਗੀ ਆ, ਸਟੈਂਡਰਡ ਦੀ ਆ, ਬਾਕੀ ਦੁੱਧ ਵੀ ਚੰਗਾ ਚਵਾ ਦੂਗੀ ਜਿਹੋ ਜਿਹਾ ਥਣ ਭਾਂਡਾ। ਵਖਾਲਾ ਵਖੂਲਾ ਖਲਾਰ ਖਲੂਰ ਬਹੁਤ ਜ਼ਿਆਦਾ ਲੇਵੇ ਦਾ, ਤੇ ਬਿਲਕੁਲ ਬਿੰਦੀਆਂ ਵਾਲਾ ਲੇਵਾ, ਠੀਕ ਹੈ ਜੀ।
ਟੱਕਲਾ ਖਿੱਚਾਂ
ਆਹ ਦੇਖੋ,
ਆ ਬਿੰਦੀਆਂ ਵਾਲਾ ਪੂਰਾ ਲੇਵਾ ਬਣਿਆ ਹੈ ਨਾ। ਲੈ ਕੋਈ ਨਹੀਂ ਪੂਰੀ ਲਿਆ ਘੁਮਾ ਕੇ ਫਿਰ ਲਿਆਉਣੀ ਹੈ ਮੂੰਹ
ਆਹ ਘੁਮਾ ਦਿਓ ਇੱਕ ਵਾਰੀ ਹੋਰ ਦਿਖਾ ਦਈਏ, ਲਿਆਓ ਜੀ। ਲਓ ਜੀ, ਠੀਕ ਆ।
ਹਾਂ ਥੋੜੀ ਠਾਡੀ ਵੇਖਣਾ ਪੂਰੀ।
ਤਾਂ ਬਹੁਤ ਖੂਬਸੂਰਤ ਆ ਡਿੰਗਾ ਕੱਟ, 2-2 3-3 ਇੰਚ ਦਾ ਲੰਮਾ ਚੌੜਾ, ਠੀਕ ਆ।
ਹਾਂ ਟੇਢਾ ਕੱਟਿਆ ਚੱਲ ਡੱਕ ਲਾ। ਜੰਮੀ ਪਲੀ ਸੰਧੂ ਸਾਹਿਬ ਪੂਰੀ ਮੱਝ ਆ।
ਮੈਂ ਨਾ ਵੀ ਕੋਈ ਕਸਰ ਨਹੀਂ ਕਿਸੇ ਪਾਸੇ ਨਹੀਂ ਖੋਜੀ।
ਨੀਲੀ ਰਾਵੀ ਤੁਹਾਨੂੰ ਥੋੜੀ ਜਿਹਾ ਪਤਾ ਹੁੰਦੀ ਮਧਰੀ ਡੋਲੀ ਦੀ ਏ।
ਹਾਂ ਲਓ ਵੀ ਦੋਸਤੋ, ਠੀਕ ਆ। ਸੋ ਚੰਗੀ ਸੋਹਣੀ ਮੱਝ ਆ ਦੋਸਤੋ, ਜਿਹੜਾ ਕੋਈ ਵੀਰ ਅੱਗੇ ਬਰੀਡ ਤੇ ਵੀ ਕੰਮ ਕਰਨਾ ਚਾਹੁੰਦਾ, ਤੁਸੀਂ ਇਹਦੇ ਤੋਂ ਅੱਗੇ ਬਰੀਡ ਤੇ ਵੀ ਕੰਮ ਕਰ ਸਕਦੇ ਜੀ।
ਲੈ ਆ। ਬੰਦ ਨਹੀਂ ਲਿਆ।
ਆਹ ਘੁਮਾ ਲਓ ਜੀ, ਮੋੜ ਲਓ।
ਠੀਕ ਆ ਨਾ, ਚੰਗੀ ਕੁਆਲਿਟੀ ਆ ਭਰਾ, ਮੈਨੂੰ ਇਹਨਾਂ ਯਾਦ ਭੁੱਲ ਗਈ ਕਿਹੜੀ ਦਾ। ਚੰਗੀ ਨੀਲੀ ਦਾ, ਹਾਂ, ਨੀਲੀ ਰਾਵੀ ਦਾ ਪਿਓਰ ਚੰਗਾ ਟੀਕਾ ਕੋ ਭਰਾਇਆ ਨਾ।
ਨੀਲੀ ਰਾਵੀ ਦਾ ਸੀਗਾ। ਅੱਛਾ ਅੱਛਾ। ਲਓ ਵੀ ਬਣੀ ਵੀ ਇੱਕ ਦੋਸਤੋ ਨੀਲੀ ਰਾਵੀ ਦੇ ਚੰਗੇ ਸੀਮਨ ਤੋਂ ਆ, ਠੀਕ ਆ ਜੀ। ਤੇ ਉਮੀਦ ਕਰਦੇ ਆ ਵੀ ਇਹੋ ਜਿਹੀਆਂ ਨਿਸ਼ਾਨੀ ਵਾਲੀ ਮੱਝ ਸੋਹਣਾ ਬੱਚਾ ਪਾ ਦਿਓਗੀ, ਕੋਈ ਡਾਊਟ ਨਹੀਂਗਾ ਵੀ।
ਆ ਬਿੰਦੀਆਂ ਬੁੰਦੀਆਂ ਜਿਹੜੀਆਂ ਆਂਦੇ ਨਾ।
ਹਾਂ। ਲਓ ਵੀ ਠੀਕ ਆ, ਬਹੁਤ ਖੂਬਸੂਰਤ ਕੁਆਲਿਟੀ ਆ। ਤੇ ਬਾਕੀ ਤਿੱਪਣ ਦੀ ਤੇ ਬੂਟੇ ਵੀ ਇੱਕ ਵਾਰੀ ਭਾਰ ਪਿੱਛੇ ਦੂਜੇ ਤੀਜੇ ਦੀ।
ਤਿੱਪਣ ਦੀ ਭਰੂ ਉਹ ਭਾਰ ਦੀ ਤਿੱਪਣ ਦੀ ਥਣਾਂ ਦੀ ਰੂਹ ਵਰਗੀ ਹੋਊਗੀ ਪੋਲੀ।
ਠੀਕ ਆ ਜੀ,
ਕਰੀ ਦੀ ਵੀ ਗਰੰਟੀ ਹੋਵੇ, ਕਰੜੀ ਵੀ ਹੋਵੇ ਤੇ।
ਠੀਕ ਆ ਜੀ।
ਹਾਂ।
ਤੇ ਬੂਟੇ ਇਹਦਾ ਵੀਰ ਕੀ ਕਰਦੇ ਆ ਮੁੱਲ ਲੈ ਦੇ ਕੀ ਕਰਾਂਗੇ?
ਮੁੱਲ ਸੰਧੂ ਸਾਹਿਬ ਭਾਵੇਂ ਇਹਦੇ 1.15 ਕਰਾਓ, 1.5 ਦੀ ਹਾਂ ਨਾ 1.5 ਦੀ, ਪਰ ਹੈ ਗੁਣਾਂ ਦੀ ਗੁਥਲੀ ਜਿਹੜਾ ਕੋਲ ਆਯੂ ਨਾ।
1.5 ਦੀ। ਠੀਕ ਆ ਜੀ, ਠੀਕ ਆ ਜੀ।
ਠੀਕ ਹੈ, ਮੱਝ ਹੈ। ਅਰੇ
ਆ ਢਿੱਲ ਢੁੱਲ ਬੜੀ ਹੈ।
ਢਿੱਲ ਢੁੱਲ ਬਹੁਤ ਜਰੀਆ ਮੈਂ ਝੋਟੀ ਨੇ ਪੁੜਾ ਪੁੜਾ ਕੋ ਨਹੀਂ ਦਬਾਇਆ, ਹਫਤਾ ਨੇ ਲੈਣਾ ਪੂਰੀ ਫੁੱਲ ਬਣੂਗੀ।
ਹਾਂ ਲਓ ਵੀ ਭਰਾਵੋ, ਠੀਕ ਆ। ਸੋ ਕਿਸੇ ਪਾਸਿਓਂ ਨਹੀਂ ਖੁੰਝੀ ਕੀ ਕਰਮ ਵਾਲੀ, ਸਿੰਗਲ ਹੱਡੀ ਦੀ, ਬਹੁਤ ਸੋਹਣਾ ਬਖਾਲਾ ਬਖੂਲਾ, ਕੋਈ ਹੱਡੀ ਨਹੀਂ ਪੂਛ ਦੇ ਵਿੱਚ ਆ, ਨਰਮ ਜੀ ਵੇਖੋ, ਠੀਕ ਆ।
ਹਾਂ, ਕੋਈ ਭਾਈ ਵੀ ਇਧਰ ਦੇਖੋ, ਜਿਸ ਤਰ੍ਹਾਂ ਮਰਜ਼ੀ ਲੈ, ਐ ਕੋਈ ਚੱਕਰ ਹੀ ਨਹੀਂ ਕੋਈ।
ਜਿੰਨੀ ਮਰਜ਼ੀ ਮੋੜ ਮੋੜ ਕੇ ਆਠੇ ਬਣਾਈ ਚਲੋ।
ਹਾਂ,
ਤੇ 1,05,000 ਦੀ ਦੋਸਤੋ ਮਿਲ ਜੂਗੀ, ਠੀਕ ਆ।
1 ਲੱਖ 5 ਜੀ।
ਤੇ ਬਹੁਤ ਵਾਜਬ ਰੇਟ ਆ, ਜਾਇਜ਼ ਰੇਟ ਆ। ਬਾਕੀ ਕਿਸੇ ਵੀਰ ਨੇ ਇੱਥੇ ਆਣ ਕੇ ਵੇਖਣੀ ਆ ਤੇ ਪਿੰਡ ਅਮੀਰਕੇ ਤੁਸੀਂ ਵਿਜ਼ਿਟ ਕਰ ਲਿਓ, ਠੀਕ ਆ ਜੀ। ਨੰਬਰ ਸਕਰੀਨ ਤੇ ਲੱਗਾ ਵੀਰ ਬੂਟੇ ਦਾ। ਤੇ ਇਹ ਅੱਜ ਦੋ ਨਗ ਹੀ ਤੁਹਾਨੂੰ ਦਿਖਾਉਣੇ ਆ, ਇੱਕ ਸੂਈ ਮੱਝ ਦਿਖਾਤੀ ਆ 12 ਕਿਲੋ ਤੇ ਜਿਹੜੀ ਹੁਣ ਚੱਲ ਰਹੀ ਆ। ਇਹ ਦੋਸਤੋ ਗੱਭਣ ਤਿਆਰੀ ਵਾਲੀ ਆ, ਠੀਕ ਆ ਜੀ। ਬਾਕੀ ਜਿਹੋ ਜਿਹੇ ਕਿਸੇ ਵੀਰ ਦੀ ਚੁਆਇਸ ਆ, ਉਹੋ ਜਿਹਾ ਪਸ਼ੂ ਤੁਹਾਨੂੰ ਵਪਾਰੀ ਵੀਰ ਲਿਆ ਕੇ ਪ੍ਰੋਵਾਈਡ ਕਰਵਾ ਦਿੰਦੇ ਆ। ਤੇ ਬੂਟੇ ਵੀਰ ਇੱਕ ਨੰਬਰ ਆਪਣੇ ਬੋਲ ਦਈਏ ਜੀ।
8437198948।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਬੂਟਾ, ਪਿੰਡ ਅਮੀਰਕੇ, ਅਮਰਕੋਟ ਦੇ ਬਿਲਕੁਲ ਨਜ਼ਦੀਕ ਆ ਪਿੰਡ, ਠੀਕ ਹੈ ਜੀ। ਤੇ ਆਓ ਘਰੇ ਆਣ ਕੇ ਆਪਣੀ ਜਿਹੜੀ ਦੋਸਤੋ ਜਿਹੜਾ ਪਸ਼ੂ ਸੂਇਆ, ਹਰ ਵਾਰ ਆਪਾਂ ਕਹਿੰਦੇ ਆ ਵੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਸੋ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਇਹ ਤੁਹਾਨੂੰ ਦੋ ਨਗ ਦਿਖਾਉਣੇ ਸੀਗੇ, ਇੱਕ ਸੂਈ ਆ ਤੇ ਇੱਕ ਗੱਬਣ ਨੀਲੀ ਰਾਵੀ ਦੀ ਮੱਝ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।